ਕਿੱਥੇ ਖੜਿਆ ਤੇ ਕੀ ਹੋਇਆ ਹੈ ਹੈਲੋ ਆ ਇਧਰ ਇੱਕ ਸਕੂਟਰੀ ਆਈ ਸੀ ਤੇ ਇੱਥੇ ਉਹਨੇ ਕੁਝ ਹੱਥ ਜਿਹੇ ਛੁੱਟਿਆ ਤੇ ਉਹ ਨੌਲੇ ਸਪੀਡ ਚ ਇਧਰ ਚੱਲ ਗਿਆ ਬਾਅਦ ਚ ਫਿਰ ਥੋੜੀ ਦਿਰ ਬਾਅਦ ਉਹ ਨਾਲ ਹੀ ਨਾਲ ਹੀ ਆਇਆ ਫਿਰ ਇਧਰ ਨੂੰ ਸਪੀਡ ਚ ਗੱਡੀ ਕੇ ਚੱਲ ਗਿਆ ਫਿਰ ਨੂੰ ਅੱਗੇ ਮੈਨੂੰ ਪਤਾ ਕੀ ਹੋਇਆ ਕੀ ਛੁੱਟ ਗਿਆ ਉਹਦਾਂ ਕੀ ਉਹ ਨਹੀਂ ਪਤਾ ਹੱਥ ਜਿਹੇ ਐ ਮੁਠੇ ਉਹਨੇ ਸਕੂਟਰੀ ਦੇ ਗੇਰ ਖੜਿਆ ਤੇ ਐਂ ਫੜਿਆ ਤੇ ਉਹ ਨਾਲ ਹੀ ਐਂ ਛੁੱਟਦਾ ਫਿਰ ਬਸ ਫਿਰ ਨਾਲ ਹੀ ਥਾ ਹੋ ਗਈ ਕਿੰਨੀ ਜ਼ੋਰ ਦੀ ਹੋਈ ਬੜੀ ਜ਼ੋਰ ਦੀ ਹੋਈ ਸਾਰਾ ਮੁਹੱਲਾ ਬਾਹਰ ਆ ਗਿਆ ਹਾਂ ਕੀ ਲੱਕ ਕੀ ਹੋਇਆ ਉਹ ਜਿੱਦਾਂ ਕਿਸ ਨੇ ਗਰਨੇਡਸ ਥਿਆ ਹੁੰਦਾ ਉਹਦਾ ਹੀ ਚੀਜ਼ਾਂ ਉਹ ਕਾਲੇ ਰੰਗ ਦੀ ਉਹਨੇ ਕਮੀਜ਼ ਪਾਈ ਦੀ ਤੇ ਹਾਂ ਪਿਆਮਾ ਪਾਇਆ ਦਾ ਸੀ ਉਹਨੇ ਬਰਾਊਨ ਰੰਗ ਦਾ ਤੇ ਉਹ ਜੂਪੀਟਰ ਸਕੂਟੀ ਤੇ ਹੀ ਬਰਾਊਨ ਰੰਗ ਦੀ ਨੰਬਰ ਹਾਂ ਜੀ ਮੇਰਾ ਨਾਮ ਐਡਵੋਕੇਟ ਚੰਦਰ ਚੰਦਾ ਹੈ ਕੀ ਹੋਇਆ ਕਿ ਕੀ ਮਾਹੌਲ ਕੀ ਬਣਿਆ ਸੀ ਮਾਹੌਲ ਹੈ 6 ਤਰੀਕ ਨੂੰ ਜਿੱਦਾਂ ਕੀ ਤੁਹਾਨੂੰ ਪਤਾ ਹੈ ਕਿ RAM NOMI ਹੈ 8 9 ਵਜੇ ਦੇ ਕਰੀਬ ਆਈ ਹੈ ਚਲੋ ਆਪਣੀ ਦੁਕਾਨ ਤੇ ਸੀਗੇ ਇੱਕ ਸੱڈن ਕਾਲ ਆਈ ਹੈ ਕਿ ਕੋਈ ਸਕੂਟੀ ਤੇ ਆਇਆ ਵਾ ਵਿਅਕਤੀ ਉਹਨੇ ਕੋਈ ਹੱਥ ਚ ਕੋਈ ਚੀਜ਼ ਫੜੀ ਤੇ ਸੀ ਮੂੰਹ ਕਵਰ ਕੀਤਾ ਦਾ ਸੀ ਤੇ ਆ ਸਾਹਮਣੇ ਇਹਨਾਂ ਦੇ ਉੱਤੇ ਇੱਕ વાયર টাইਪ اكو সেলক পয়েন্ট ਨਾਲ কানেক্টਡ ਕੋਈ ਚੀਜ਼ ਉੱਟੀ ਹੈ ਜਿਦਾ ਕਿ ਬਲਾਸਟ ਇਦਾਂ ਹੋਇਆ ਜਿਦਾ ਇੱਕ ਸਿਲੰਡਰ ਫਟਦਾ ਉਹਨਾਂ ਕਾ ਅਵਾਜ਼ ਪੂਰੀ ਗਲੀ ਚਾਈ ਹੈ ਗਲੀ ਦੇ ਲੋਕ ਉਸੇ ਵੇਲੇ ਸਹਿਮ ਗਏ ਤੇ ਲੋਕਾਂ ਨੇ ਇੱਕਦਮ ਅਸੀਂ ਕਾਉਂਸਲਰਾਂ ਇੱਥੇ ਤੇ ਲੋਕਾਂ ਨੇ ਫੋਨ ਕੀਤਾ ਕਿ ਅੱਗੇ ਦੇਖੋ ਕਿ ਕੀ ਕੋਈ ਬਲਾਸਟ ਹੈ ਜਾਂ ਕਿਉਂ ਹੋਇਆ ਹੈ ਜਾਂ ਕਿ ਇਹਦਾ ਜੇ ਰੀਜ਼ਨ ਤੇ ਚਲੋ ਨਹੀਂ ਪਤਾ ਲੱਗਾ ਪਰ 6 ਨੂੰ ਜਿੱਦਾਂ RAM Navami ਆਏ ਹੋਈ ਰੋਡ ਕਨੈਕਟ ਕਰਦੀ ਅੱਗੇ ਕੰਨ ਸਾਹਿਬ ਨੂੰ ਵੀ ਤੇ ਕਾਲੀ ਮਾਤਾ ਮੰਦਿਰ ਨੂੰ ਵੀ ਇਹ ਕੋਈ دہشت ਗਰ ਨੇ ਜਿਹੜੇ ਮਾਹੌਲ ਖਰਾਬ ਕਰਦੇ ਪਏ ਨੇ ਅਜੇ ਇਸ ਤੋਂ ਬਾਅਦ ਕਿਸੇ ਨੂੰ ਕੋਈ ਕਾਲ ਜਾਂ ਕੋਈ ਉਹ ਤੇ ਨਹੀਂ ਹੋਇਆ ਪਰ ਸਾਰਾ ਡਰ ਦਾ ਸਹਿਮ ਦਾ ਮਾਹੌਲ ਹੈ ਬੱਚੇ ਖੇលਦੇ ਪਏ ਸੀ ਕੋਈ ਜਾਨੀ ਮਾਨੀ ਕੋਈ ਆਵਾਜ਼ ਪੂਰੀ ਆ ਏਰੀਏ ਚ ਪੂਰੀ ਗਲੀ ਚ ਸਾਡੇ ਸਾਰੇ ਪੂਰੇ ਬਾਜ਼ਾਰ ਚ ਗੂੰਜੀ ਹੈ ਥੋੜਾ ਜਿਹਾ ਕਮਿਆਂ ਇੱਕਦਮ ਸਾਰੇ ਤੇ ਤਾਂ ਕਰਕੇ ਫਿਰ ਰੌਲਾ ਪਿਆ ਤੇ ਸਾਰੇ ਬਾਹਰ ਆਏ ਬੱਚਾ ਨੇ ਇੱਕਦਮ ਰੌਲਾ ਪਾਇਆ ਜਾ ਕੇ ਤੇ ਘਰਾਂ ਤੱਕ ਵਾਇ ਗੂੰਜੀ ਹੈ ਆ ਸਾਹਮਣੇ ਪਿਆ ਦਾ ਵੀ ਇੱਕ ਛੋਟਾ ਜਿਹਾ ਸੈੱਲ ਪੁਆਇੰਟ ਤੇ ਇਹਦੇ ਅੱਗੇ ਕੋਈ ਚੀਜ਼ ਸੀ ਜਿਹੜੀ ਬਲਾਸਟ ਹੋਈ ਹੈ